ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਅੱਗੇ ਕਰੋ। ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਜਿੰਦਾਬਾਦ, ਜਿੰਦਾਬਾਦ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।
ਅਸੀਂ ਅੱਜ ਬਠਿੰਡੇ ਦੇ ਵਿੱਚ ਇਕੱਤਰ ਹੋਏ ਹਾਂ ਜੀ, ਸਾਰੇ ਸੈਨਿਕ ਭਾਈ ਸਾਰੇ ਖੜੇ ਜੋ ਸਾਡੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਜੀ। ਅੱਜ ਅਸੀਂ ਕਿਸਾਨਾਂ ਦੀ ਸਪੋਰਟ ਦੇ ਵਿੱਚ ਇਕੱਠੇ ਹੋਏ ਹਾਂ। ਸੋ ਜਿਹੜੀਆਂ ਸਾਡੀਆਂ ਮੋਟੀਆਂ-ਮੋਟੀਆਂ ਮੰਗਾਂ ਨੇ, ਇੱਕ ਤਾਂ ਐਮਐਸਪੀ ਜਿਹੜੀ ਉਹ ਸਾਰੀਆਂ ਫਸਲਾਂ ਦੇ ਲਾਗੂ ਹੋਣੀ ਚਾਹੀਦੀ ਹੈ ਜੀ। ਔਰ ਦੂਸਰੀ ਮੰਗ ਇਹ ਹੈ, ਨਹਿਰੀ ਪਾਣੀ ਜਿਹੜਾ ਟੈਲ ਤੱਕ ਪਹੁੰਚ ਕਰਨਾ ਚਾਹੀਦਾ ਜੀ। ਇੱਕ ਜਿਹੜਾ ਕਿਸਾਨਾਂ ਦੇ ਉੱਤੇ ਪਰਚੇ ਕੀਤੇ ਗਏ ਨਜਾਇਜ਼ ਜੀ, ਉਹ ਰੱਦ ਹੋਣੇ ਚਾਹੀਦੇ ਹਨ। ਔਰ ਬੁਢਾਪਾ ਪੈਨਸ਼ਨ ਉਹਨੂੰ ਹੋਰ ਵੱਧ ਕਰਨਾ ਚਾਹੀਦਾ, ਉਹਦੇ ਵਿੱਚ ਵਾਧਾ ਕਰਨਾ ਚਾਹੀਦਾ ਜੀ ਪੈਨਸ਼ਨ ਦੇ ਵਿੱਚ।
ਕੀ ਲੱਗਦਾ ਚੋਣਾਂ ਨੇੜੇ ਆ ਕੇ ਕੇਂਦਰ ਸਰਕਾਰ ਹੁਣ ਮੰਗਾਂ ਮੰਨਣ ਨੂੰ ਤਿਆਰ ਆ? ਪਹਿਲੇ ਵੀ ਕਿਸਾਨਾਂ ਵੱਲੋਂ ਅੰਦੋਲਨ ਕੀਤਾ ਗਿਆ ਸਾਲ ਭਰ, ਹੁਣ ਕਿਹਦੀ?
ਹਾਂਜੀ, ਕਿਸਾਨਾਂ ਦਾ ਅੰਦੋਲਨ ਤਾਂ ਪ੍ਰਤੀ ਦਿਨ ਪ੍ਰਤੀ ਦਿਨ ਚੱਲ ਹੀ ਰਿਹਾ ਜੀ। ਦਿੱਲੀ ਦੇ ਵਿੱਚ ਵੀ ਚੱਲ ਰਿਹਾ, ਉੱਥੇ ਵੀ ਮੰਗਾਂ ਇਹੀ ਆ ਵੀ ਜਿਹੜੀਆਂ ਤੁਹਾਨੂੰ ਦੱਸੀਆਂ ਜੀ ਮੈਂ ਚਾਰ ਪੰਜ, ਤੇ ਬਾਕੀ ਅੱਗੇ ਚੱਲਦਾ ਰਹੂ। ਜਿੰਨਾ ਚਿਰ ਇਹ ਮੰਗ ਪੂਰੀ ਨਹੀਂ ਹੁੰਦੀ, ਓਨਾ ਚਿਰ ਇਦਾਂ ਹੀ ਇਹ ਸਰਗਰਮ ਹੀ ਰਹੂਗਾ ਧਰਨਾ ਜੀ।
ਹਾਂਜੀ ਸਰ, ਕੀ ਨਾਮ ਕੀ ਆਪਣੇ?
ਮੇਰਾ ਜੀ ਗੁਰਦੀਪ ਸਿੰਘ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਬੀਜੇਪੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ?
ਬੀਜੇਪੀ ਦੇ ਖਿਲਾਫ ਲਗਭਗ ਅਸੀਂ ਪਹਿਲਾਂ ਵੀ 2-2.5 ਸਾਲ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਆਏ ਹਾਂ ਔਰ 750 ਦੇ ਕਰੀਬ ਸਾਡਾ ਕਿਸਾਨ ਭਰਾ ਉੱਥੇ ਸ਼ਹੀਦ ਹੋ ਗਿਆ ਸੀ। ਉਹ ਲਗਭਗ ਕਿਤੇ ਨਾ ਕਿਤੇ ਸਾਨੂੰ ਉੱਥੇ ਇੱਕ ਇਹਨਾਂ ਨੇ ਇੱਕ ਜੁਮਲੇ 'ਚ ਪਾ ਕੇ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਉੱਥੇ ਚੱਲ ਰਿਹਾ ਸੀ, ਧਰਨਾ ਚੱਲ ਰਿਹਾ ਸੀ। ਕੁਝ ਮੰਗਾਂ ਕਹਿੰਦੀਆਂ ਸੀ ਅਸੀਂ ਮੰਨ ਲਈਆਂ, ਪਰ ਨਹੀਂ ਭਰਾਵੋ, ਉਹਨਾਂ ਨੇ ਸਾਡੀ ਇੱਕ ਵੀ ਮੰਗ ਉਹ ਨਹੀਂ ਮੰਨੀ ਸੀ। ਮੇਨ ਆ ਸਾਡੀ ਐਮਐਸਪੀ ਔਰ ਦੂਜਾ ਬਿਜਲੀ ਬਿੱਲ ਸੋਧ, ਜਿਹੜੇ ਕਿ ਦੋਨਾਂ ਹੀ ਸਾਡੇ ਹਰ ਵਰਗ ਤੇ ਮਾਰੂ ਉੱਪਰਦੇ ਆ। ਸੋ ਇਹਨਾਂ ਚੀਜ਼ਾਂ ਦੇ ਖਿਲਾਫ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਉਗਰਾਹਾਂ ਦੇ ਨਾਲ ਸਾਡੀ ਐਕਸ ਸਰਵਿਸਮੈਨ ਯੂਨੀਅਨ, ਕ੍ਰਾਂਤੀਕਾਰੀ ਯੂਨੀਅਨ ਪੂਰਾ ਸਾਥ ਦੇ ਕੇ ਉਹਨਾਂ ਦੇ ਨਾਲ ਡਟ ਕੇ ਖੜੂਗੀ। ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਦੀ ਆਪਾਂ ਧੌਣ ਤੇ ਗੋਡਾ ਜ਼ਰੂਰ ਰੱਖ ਲਾਂਗੇ।
ਕਿਡਜ਼ੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।